ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜਾ ਕੈਂਟ ਜਰਨਲ ਬੱਸ ਸਟੈਂਡ ਜਿਹੜਾ ਫਿਰੋਜ਼ਪੁਰ ਦਾ, ਤੇ ਕਿਵੇਂ ਦੇ ਹਾਲਾਤ ਨੇ ਤੇ ਕਿੱਧਰ ਕਿੱਧਰ ਨੂੰ ਬੱਸਾਂ ਜਾਂਦੀਆਂ ਤੇ ਕੀ ਕੁਛ ਆ ਤੇ ਕਿੰਨੇ ਕਾਊਂਟਰ ਆ ਸਾਰਾ, ਤੇ ਉਹ ਆਪਾਂ ਗੱਲਬਾਤ ਕਰਦੇ ਤੁਹਾਡੇ ਨਾਲ, ਤੇ ਬਣੇ ਰਿਹਾ ਜੇ ਵਲੌਗ ਦੇ ਨਾਲ। ਇਹ ਹੈਗਾ ਨੈਸ਼ਨਲ ਹਾਈਵੇ 05, ਜਿਹੜਾ ਲੁਧਿਆਣੇ ਤੋਂ ਫਿਰੋਜ਼ਪੁਰ ਨੂੰ ਆਉਂਦਾ ਵਾ, ਤੇ ਇੱਥੇ ਜਿਹੜੀਆਂ ਲਾਲ ਬੱਤੀਆਂ ਬਣੀਆਂ ਹੋਈਆਂ, ਇੱਥੇ ਬਣੀ ਹੋਈ ਆ ਪਾਰਕਿੰਗ ਤੇ ਇੱਕ ਛੋਟੀ ਜੀ, ਤੇ ਨਾਲ ਢਾਬੇ ਬਣੇ ਹੋਏ ਆ। ਇਹ ਰੋਡ ਜਿਹੜਾ ਜਾਂਦਾ ਬੱਸ ਸਟੈਂਡ ਨੂੰ, ਉਹ ਸਾਹਮਣੇ ਗੇਟ ਜਿਹਾ ਬਣਿਆ ਤੇ ਉੱਥੇ ਬੱਸ ਸਟੈਂਡ ਆ, ਤੁਹਾਨੂੰ ਦਿਖਾਉਣੇ ਆਪਾਂ। ਇੱਥੇ ਬੱਸ ਸਟੈਂਡ ਦੇ ਬਾਹਰ ਹੀ ਤੁਹਾਨੂੰ ਜਿਹੜੇ ਆਟੋ ਖੜੇ ਬਹੁਤ ਮਿਲ ਜਾਣਗੇ। ਜਿਹੜਾ ਇਹ ਕੈਂਟ ਜਰਨਲ ਬੱਸ ਸਟੈਂਡ ਦਾ ਜਿਹੜਾ ਮੇਨ ਗੇਟ ਆ ਸਾਹਮਣੇ, ਉਹ ਸਾਹਮਣੇ ਵੀ ਦਸ਼ਮੇਸ਼ ਸਟੈਂਡ ਜਿਹੜਾ ਬਣਿਆ ਹੋਇਆ ਮੋਟਰਸਾਈਕਲਾਂ ਦਾ। ਜੇ ਕਿਸੇ ਨੇ ਇੱਧਰ ਪਾਰਕਿੰਗ ਕਰਨਾ, ਮੋਟਰਸਾਈਕਲ ਵਾਲਾ ਪਾਰਕ ਕਰਨਾ ਤਾਂ ਇੱਧਰ ਕਰ ਸਕਦੇ ਹੋ। ਇਹ ਜਿਹੜਾ ਬੱਸ ਸਟੈਂਡ ਆ ਠੀਕ ਠਾਕ ਹੀ ਆ, ਕਿਉਂਕਿ ਨਾ ਤਾਂ ਇਹ ਨਵਾਂ ਬਣਿਆ ਤੇ ਇਹਦੀਆਂ ਜਿਹੜੀਆਂ ਪੁਰਾਣੀਆਂ ਹੀ ਸ਼ੈੱਡਾਂ ਸ਼ੁੱਡਾਂ ਪਾਈਆਂ ਹੋਈਆਂ। ਜਿਵੇਂ ਇੱਧਰਲੇ ਪਾਸੇ ਦੇਖ ਲਓ ਹਨਾ, ਇੱਕ ਇੱਧਰਲੇ ਪਾਸੇ ਸ਼ੈੱਡ ਜਿਹਾ ਪਾਇਆ ਹੋਇਆ ਵਾ। ਬੱਸ ਸਟੈਂਡ ਦੇ ਵਿੱਚ ਹੀ ਇੱਕ ਜਿਹੜਾ ਛੋਟਾ ਜਿਹਾ ਪਾਰਕ ਬਣਿਆ ਹੋਇਆ ਵਾ, ਤੇ ਨਾਲ ਹੀ ਜਿਹੜਾ ਇੱਧਰਲੇ ਪਾਸੇ ਰਿਕਸ਼ਾ ਯੂਨੀਅਨ ਵਾਲਿਆਂ ਦੇ ਵਾਸਤੇ ਤੇ ਸ਼ੈੱਡ ਜਿਹਾ ਪਾਇਆ, ਜਿਹਦਾ ਜਿਹੜਾ ਉਦਘਾਟਨ ਆ ਉਹ ਰਵਿੰਦਰ ਸਿੰਘ ਸੰਧੂ ਬੱਬਲ ਨੇ ਕੀਤਾ ਸੀਗਾ। ਟੋਟਲ ਜਿਹੜੇ 11 ਕਾਊਂਟਰ ਆ ਇਸ ਬੱਸ ਸਟੈਂਡ ਦੇ, ਮਿੰਨੀਆਂ ਵਾਲੇ ਤੇ ਵੱਡੀਆਂ ਬੱਸਾਂ ਵਾਲੇ ਪਾ ਕੇ। ਬਾਥਰੂਮ ਬਣੇ ਹੋਏ ਇੱਧਰਲੇ ਪਾਸੇ ਲੇਡੀਜ਼ ਤੇ ਜੈਂਟਸ, ਤੇ ਇੱਧਰਲੇ ਪਾਸੇ ਜਿਹੜਾ ਪਾਣੀ ਪੀਣ ਵਾਲਾ ਮਿਲਦਾ ਵਾ। ਇਹਦੇ ਪਾਸੇ ਹਾਲਾਤ ਕੋਈ ਬਾਹਲੇ ਵਧੀਆ ਨਹੀਂ ਜਿਹੜੇ ਬੱਸ ਸਟੈਂਡ ਦੇ। ਆ ਦੇਖੋ, ਸ਼ੈੱਡ ਹੀ ਪਾਏ ਹੋਏ ਆ ਇੱਧਰ, ਤੇ ਕਾਰਾਂ ਕੂਰਾਂ ਜਿਹੜੀਆਂ ਉਵੇਂ ਬੱਸ ਸਟੈਂਡ ਦੇ ਵਿੱਚ ਲਾਈ ਖੜੇ। ਤਾਂ ਇੱਧਰਲੇ ਪਾਸੇ ਇੱਕ ਕੰਟੀਨ ਬਣੀ ਹੋਈ ਆ ਤੇ ਸਵਾਰੀਆਂ ਵੀ ਜਿਹੜੀਆਂ ਹਿਸਾਬ ਨਾਲ ਹੀ ਆ। 1 ਨੰਬਰ ਤੋਂ ਜਾਂਦੀ ਹੈ ਏਸੀ ਕੋਚ ਚੰਡੀਗੜ੍ਹ, ਦਿੱਲੀ, ਲੁਧਿਆਣੇ ਨੂੰ, ਤੇ 2 ਨੰਬਰ ਤੋਂ ਚੰਡੀਗੜ੍ਹ, ਲੁਧਿਆਣਾ, ਦਿੱਲੀ ਜਿਹੜੀਆਂ ਏਸੀ ਤੋਂ ਬਿਨਾਂ ਬੱਸਾਂ ਉਹ ਜਾਂਦੀਆਂ। 3 ਨੰਬਰ ਤੋਂ ਜੰਮੂ, ਅੰਮ੍ਰਿਤਸਰ ਤੇ ਪਠਾਨਕੋਟ ਨੂੰ। 4 ਨੰਬਰ ਤੋਂ ਜਾਂਦੀਆਂ ਚਿੰਤਪੁਰਨੀ, ਜੀਰਾ, ਜਲੰਧਰ। 5 ਤੋਂ ਜੀਰਾ, ਧਰਮਕੋਟ, 6 ਤੋਂ ਮੁਕਤਸਰ, ਮਲੋਟ, ਸਿਰਸਾ ਤੇ 7 ਤੋਂ ਫਰੀਦਕੋਟ, ਜੈਤੋ, ਬਠਿੰਡਾ, ਡੱਬਵਾਲੀ, ਸਿਰਸਾ, ਬਾਝਾ, ਬਰਨਾਲਾ ਤੇ 10 ਤੋਂ ਮਮਦੋਟ, ਖਾਈ ਕੜਮਾ ਤੇ 11 ਨੰਬਰ ਤੋਂ ਭਾਂਗਰ, ਸ਼ਕੂਰ ਤੇ ਮੁੱਦਕੀ ਵਾਲੇ ਲੋਕਲ ਬੱਸਾਂ ਜਾਂਦੀਆਂ, ਜਿਹੜੀਆਂ ਮਿੰਨੀ ਬੱਸਾਂ।
ਇੱਥੇ ਇੱਕ ਬਣੀ ਆ ਟੂਟੀ ਜਿਹੀ ਲੱਗੀ ਆ ਪਾਣੀ ਪੀਣ ਵਾਸਤੇ, ਤੇ ਇੱਧਰ ਨਾਲ ਹੀ ਹੈਗੀ ਆ ਇੱਕ ਕੰਟੀਨ, ਤੇ ਇੱਥੇ ਪਾਣੀ ਪੀਣ ਵਾਸਤੇ ਟੂਟੀਆਂ ਲੱਗੀਆਂ ਹੋਈਆਂ ਇੱਕ ਨੰਬਰ ਜਿਹੜਾ ਕਾਊਂਟਰ ਤੇ। ਇਹਦੇ ਨਾਲ ਹੀ ਜਿਹੜਾ ਵਿਹਲਾ ਪਿਆ ਥਾਂ ਸਾਰਾ, ਇਹ 2 ਨੰਬਰ ਕਾਊਂਟਰ ਤੇ ਬੱਸ ਜਿਹੜੀ ਖੜੀ ਹੋਈ ਆ। ਇਹ ਰੋਡਵੇਜ ਅੰਮ੍ਰਿਤਸਰ ਤੋਂ ਆਈ ਆ ਫਿਰੋਜ਼ਪੁਰ। ਅੰਦਰ ਵੀ ਗੱਡੀਆਂ ਪਾਰਕ ਕੀਤੀਆਂ ਹੋਈਆਂ ਲੋਕਾਂ ਦੀਆਂ। ਇੱਥੇ ਕੱਟਦੇ ਆ ਅੱਡਾ ਫੀਸ ਤੇ ਨਾਲ ਹੀ ਜਿਹੜੇ ਹੈਗੇ ਆ ਆਟੋ ਵਾਲੇ ਖੜੇ। ਇਹ ਜਿਹੜਾ ਬੱਸਾਂ ਦੇ ਨਿਕਲਣ ਵਾਲਾ ਪਾਸਾ, ਤੇ ਜਿਹੜਾ ਇਹ ਛੋਟਾ ਜਿਹਾ ਇਹ ਬੱਸ ਸਟੈਂਡ ਆ, ਤੇ ਤਕਰੀਬਨ 10, 15, 20 ਮਿੰਟਾਂ ਬਾਅਦ ਜਿਹੜੀ ਇੱਥੋਂ ਬੱਸ ਤੁਰਦੀ ਆ, ਕਿਸੇ ਪਾਸੇ ਨੂੰ ਵੀ ਜਾਂਦੀ ਆ। ਤੇ ਬੱਸ ਸਟੈਂਡ ਦੇ ਬਾਹਰਲੇ ਪਾਸੇ ਜਿੱਥੋਂ ਆਪਾਂ ਨਿਕਲਦੇ ਆ, ਤੇ ਇੱਥੇ ਨਾਲ ਹੀ ਆਟੋ ਵਾਲੀ ਯੂਨੀਅਨ ਆ। ਆ ਬੋਰਡ ਜਿਹੜਾ ਇੱਥੇ ਲੱਗਾ ਹੋਇਆ, ਬੋਰਡ ਦੇ ਥੱਲੇ ਜੇ ਕਿਸੇ ਨੇ ਸ਼ਹਿਰ ਨੂੰ ਜਾਣਾ ਜਾਂ ਰੇਲਵੇ ਸਟੇਸ਼ਨ ਨੂੰ ਜਾਣਾ ਤਾਂ ਇੱਥੋਂ ਤੁਹਾਨੂੰ ਆਟੋ ਜਿਹੜੇ ਮਿਲ ਜਾਣਗੇ। ਆਹ ਬੱਸ ਖੜੀ ਜਿਹੜੀ ਜੈਪੁਰ ਤੋਂ ਫਿਰੋਜ਼ਪੁਰ ਨੂੰ ਆਉਂਦੀ ਆ ਇਹ, ਤੇ ਇਹ ਵੀ ਜਿਹੜੀ ਫਿਰੋਜ਼ਪੁਰ ਆਉਂਦੀ। ਤੇ ਇੱਧਰਲੇ ਪਾਸੇ ਦੁਕਾਨਾਂ ਜਿਹੜੀਆਂ ਜਿੱਥੋਂ ਤੁਸੀਂ ਸਮਾਨ ਸਮੂਨ ਕੋਈ ਲੈ ਸਕਦੇ ਜੋ ਵੀ ਹੈਗਾ, ਜੇ ਤੁਹਾਨੂੰ ਲੋੜੀਂਦਾ ਸਮਾਨ ਆ। ਬੱਸ ਸਟੈਂਡ ਦੇ ਨਾਲ ਨਾਲ ਆ ਸਾਰੇ ਪਾਸੇ ਨਾ ਜੰਗਲ ਆ ਇੱਥੇ। ਆਹ ਦੇਖੋ ਕਿੰਨਾ ਖਤਾਨ ਜਿਹੇ ਹੋਏ ਪਏ ਨਾ। ਤੇ ਜੇ ਰੇਲਵੇ ਸਟੇਸ਼ਨ ਨੂੰ ਜਾਣਾ ਬੱਸ ਸਟੈਂਡ ਤੋਂ, ਆਹ ਰਸਤਾ ਇੱਕ ਬਣਿਆ ਹੋਇਆ ਵਾ, ਤੇ ਘੱਟੋ ਘੱਟ ਵੀ 1 ਕਿਲੋਮੀਟਰ ਦਾ ਰਸਤਾ ਜਿਹੜਾ ਤੁਸੀਂ ਸ਼ੈੱਡ ਦੇ ਥੱਲੇ ਥੱਲੇ ਰੇਲਵੇ ਸਟੇਸ਼ਨ ਵਾਲੇ ਪਾਸੇ ਨੂੰ ਜਾ ਸਕਦੇ ਹੋ। ਤੇ ਆ ਨਾਲ ਹੀ ਇਹਦਾ ਬੱਸ ਸਟੈਂਡ ਆ, ਉਹ ਸਾਹਮਣੇ ਸ਼ੈੱਡ ਦੇ ਦਾ ਬੱਸ ਸਟੈਂਡ ਆ। ਇਹ ਸਾਰਾ ਜਗ੍ਹਾ ਜਿਹੜੀ ਖਾਲੀ ਪਈ ਆ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਜਿਹੜਾ ਫਿਰੋਜ਼ਪੁਰ ਕੈਂਟ ਦਾ ਜਿਹੜਾ ਬੱਸ ਸਟੈਂਡ ਦਿਖਾਇਆ ਸੀਗਾ, ਤੇ 11 ਕਾਊਂਟਰ ਇਹਦੇ ਟੋਟਲ, ਤੇ ਜਿਹੜੀ ਸਾਰੀ ਜਾਣਕਾਰੀ ਦਿੱਤੀ ਹੈ। ਜਿਹੜਾ ਬੱਸ ਸਟੈਂਡ ਦੀ ਹਾਲਾਤ ਆ ਜਿਹੜੇ ਉਹ ਕੁਝ ਜ਼ਿਆਦਾ ਵਧੀਆ ਨਹੀਂਗੇ, ਤੇ ਜਿਵੇਂ ਦਾ ਵੀ ਸੀਗਾ ਆਪਾਂ ਤੁਹਾਨੂੰ ਸਾਰਾ ਦਿਖਾਇਆ ਵਾ। ਪਰ ਬੱਸਾਂ ਜਿਹੜੀਆਂ ਟੋਟਲ ਜਿਹੜੀਆਂ ਸਾਰੇ ਜਾਂਦੀਆਂ ਇੱਥੋਂ। ਤੇ ਅੱਜ ਦਾ ਵਲੌਗ ਆ ਜਿਹੜਾ ਆਪਾਂ ਇੱਥੇ ਸਮਾਪਤ ਕਰਦੇ ਹਾਂ। ਅਗਲੀ ਵੀਡੀਓ ਦੇ ਨਾਲ ਫਿਰ ਆਪਾਂ ਤੁਹਾਨੂੰ ਮਿਲਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।